ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਤੁਹਾਡੀ ਖਾਸ ਮੁਲਾਕਾਤ ਕਰਾਵਾਂਗੇ ਰਾਣਾ ਹਰਿੰਦਰ ਜੀ ਦੇ ਨਾਲ। ਰਾਣਾ ਜੀ, ਸਵਾਗਤ ਹੈ।
ਧੰਨਵਾਦ।
ਰਾਣਾ ਜੀ, ਤੁਸੀਂ ਆਪਣਾ ਪਰਿਚੈ ਆਪੇ ਦੇ ਦਿਓ, ਤੁਸੀਂ ਕਿੱਡੀ ਬੜੀ ਮਹਾਨ ਸ਼ਖਸੀਅਤ ਹੋ।
ਮਹਾਂਸਿੱਖੀ ਤਾਂ ਕੋਈ ਨਹੀਂ, ਤਾਂ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ। ਨਿਮਾਣੇ ਦਾ ਨਾਮ ਹਰਿੰਦਰ ਸਿੰਘ ਹੈ ਜੀ, ਨਿਕਨੇਮ ਰਾਣਾ ਸੋਢੀ।
ਇਹ ਰਾਣਾ ਜੀ ਉਹ ਨੇ ਜਿਨ੍ਹਾਂ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਗੁਰੂ ਸਾਹਿਬ ਨੂੰ ਜੰਗ ਦੇ ਲਈ ਗੜ੍ਹੀ ਦਿੱਤੀ ਸੀਗੀ। ਰਾਣਾ ਜੀ, ਪਹਿਲਾ ਹੀ ਸਵਾਲ ਇਹ ਹੈ ਵੀ ਤੁਹਾਨੂੰ ਕਿਵੇਂ ਪਤਾ ਚੱਲਿਆ ਇਹ?
ਅਸੀਂ ਤਾਂ ਜੀ ਬਚਪਨ ਤੇ ਸ਼ੁਕਲਾ ਜੀ ਸੁਣਦੇ ਆ ਰਹੇ ਸੀ ਬਜ਼ੁਰਗਾਂ ਤੋਂ, ਤੇ ਜਿਸ ਤਰ੍ਹਾਂ ਤੇ ਪਿੰਡ ਦੇ ਹੋਰ ਬਾਕੀ ਬਜ਼ੁਰਗ ਦੱਸਦੇ ਹੁੰਦੇ ਸਨ ਦਾਦਾ ਜੀ ਨੂੰ ਕਿ ਤੁਹਾਡੇ ਬਜ਼ੁਰਗ ਸੀ, ਤਾਂ ਉਸ ਤੋਂ ਬਾਅਦ ਫਿਰ ਜਦੋਂ ਥੋੜ੍ਹੇ ਬੜੇ ਹੋਏ ਤਾਂ ਅਸੀਂ ਉਸ ਚੀਜ਼ ਨੂੰ, ਜਿਵੇਂ ਪਹਿਲਾਂ ਦੱਸਿਆ ਸੀ ਕਿ ਆਪਣੇ ਔਥੈਂਟਿਕ ਪ੍ਰੂਫ 'ਚ ਲਿਆਂਦਾ, ਕੁਰਸੀਨਾਮਾ, ਭਾਟਨਾਮਾ, ਉਹ ਸਾਰੇ ਨੂੰ ਅਸੀਂ ਕੜੀ ਨਾਲ ਕੜੀ ਨਾਲ ਜੋੜ ਕੇ ਤਾਂ ਸਾਡਾ ਉਹ ਸਿੱਧ ਹੋ ਗਿਆ ਸਾਰੀ ਕਿਤਾਬਾਂ ਤੋਂ ਕਿ ਸਾਡੇ ਉਹ ਪੂਰਵਜ ਵੀ ਉਹਨਾਂ ਵਿੱਚੋਂ ਹੀ ਅਸੀਂ ਹਾਂ।
ਹੂੰ। ਜੀ। ਹੂੰ। ਹੂੰ। ਜੀ। ਹੂੰ। ਹੂੰ। ਜੀ। ਤੁਹਾਡੇ ਪੁਰਖੇ ਵੀ ਪਹਿਲਾਂ ਗੱਲਾਂ ਕਰਦੇ ਹੁੰਦੇ ਸੀਗੇ ਥੋੜ੍ਹੇ ਜਿਹੇ ਬਚਪਨ ਤੋਂ?
ਹਾਂ ਬਿਲਕੁਲ, ਬੱਚੇ ਦਾਦਾ ਜੀ ਦੇ ਕੋਲ ਰਹਿ ਕੇ ਅਸੀਂ ਬੜੀਆਂ ਗੱਲਾਂ ਸੁਣੀਆਂ, ਕਹਾਣੀਆਂ, ਕਿਉਂਕਿ ਉਹਨਾਂ ਦਾ ਸਾਡੇ ਜੋ ਸੰਤ ਬਾਬਾ ਪਿਆਰਾ ਸਿੰਘ ਝਾੜ ਸਾਹਿਬ ਵਾਲੇ ਹਨ, ਉਹਨਾਂ ਨਾਲ ਬਹੁਤ ਪਿਆਰ ਸੀ।
ਹੂੰ। ਜੀ। ਹੂੰ।
ਜੇ ਸਾਡੇ ਸੰਤ ਬਾਬਾ ਦਇਆ ਸਿੰਘ ਜੀ ਬਿਧੀ ਚੰਦੀਏ ਸੁਰ ਸਿੰਘ ਵਾਲੇ, ਜਿਹੜੇ ਕਿ ਤਾੜੀ ਸਾਹਿਬ ਵਿਖੇ ਸੇਵਾ ਨਿਭਾ ਰਹੇ ਹਨ, ਅਤੇ ਉਹਨਾਂ ਨਾਲ ਬਹੁਤ ਪਿਆਰ ਸੀ।
ਹੂੰ। ਹੂੰ।
ਉਹ ਹੁਣ ਬ੍ਰਹਮਲੀਨ ਹੋ ਗਏ, ਹੁਣ ਉਹਨਾਂ ਦੇ ਗੱਦੀ ਨਸ਼ੀਨ ਸੰਤ ਬਾਬਾ ਅਵਤਾਰ ਸਿੰਘ ਜੀ ਹਨ। ਅਸੀਂ ਉਹਨਾਂ ਦੇ ਵੀ ਦਰਸ਼ਨ ਕਰਦੇ ਹਨ ਪਹਿਲੇ ਦੀਵਾਨ ਨੂੰ, ਅਤੇ ਉਹਨਾਂ ਨੇ ਵੀ ਸਾਨੂੰ ਦੱਸਿਆ ਸੀ ਪਰਿਵਾਰ ਬਾਰੇ।
ਜੀ। ਹੂੰ।
ਅਤੇ ਬਾਬਾ ਪਿਆਰਾ ਸਿੰਘ ਜੀ ਨੇ ਤਾਂ ਦਾਦਾ ਜੀ ਨਾਲ ਬਹੁਤ ਪ੍ਰੇਮ ਸੀ, ਉਹਨਾਂ ਨੂੰ ਦੱਸਦੇ ਹੁੰਦੇ ਸਨ ਪਰਿਵਾਰ ਬਾਰੇ, ਤਾਂ ਦਾਦਾ ਜੀ ਉਹ ਚੀਜ਼ਾਂ ਸਾਨੂੰ ਦੱਸਦੇ ਹੁੰਦੇ ਸਨ।
ਹੂੰ। ਹੂੰ।
ਅਤੇ ਇਸ ਕਰਕੇ ਉਹ ਸਾਨੂੰ ਲਲਕ ਰਹੀ, ਚਟਕ ਰਹੀ, ਅਤੇ ਉਹ ਹੌਲੀ ਹੌਲੀ ਮੇਰੀ ਆਦਤ ਬਣ ਗਈ ਕਿ ਜੋ ਸਾਡੇ ਸਾਬਕਾ ਸਪੀਕਰ ਹਨ ਰਾਣਾ ਕੇ ਪੀ ਸਿੰਘ ਜੀ, ਅਤੇ ਉਹਨਾਂ ਨਾਲ ਰਹਿਣ ਕਰਕੇ ਉਹ ਰੀਡਿੰਗ ਹੈਬਿਟ ਹੈ, ਪੜ੍ਹਦੇ ਆ ਵਿਦਵਾਨ ਆਦਮੀ, ਤਾਂ ਮੈਨੂੰ ਵੀ ਚੇਟਕ ਲੱਗ ਗਈ, ਮੈਂ ਵੀ ਕਿਤਾਬਾਂ ਨਾਲ ਜੁੜ ਗਿਆ।
ਜੀ। ਹੂੰ। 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 ਜੀ। ਹੂੰ।
ਤਾਂ ਜੁੜ ਕੇ ਉਹ ਹੌਲੀ ਹੌਲੀ ਸਾਰਾ ਇਤਿਹਾਸ ਅਸੀਂ ਆਪਣਾ ਕੜੀ ਦਰ ਲੜੀਵਾਰ ਜੁੜ ਗਿਆ ਸਾਡਾ।
ਜੀ। ਰਾਣਾ ਜੀ, ਜੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਕਈ ਕਿਤਾਬਾਂ ਦੇ ਵਿੱਚ ਲਿਖਿਆ ਹੁੰਦਾ ਵੀ ਤੁਹਾਡੇ ਪੁਰਖਿਆਂ ਨੇ ਗੁਰੂ ਸਾਹਿਬ ਨੂੰ ਗੜ੍ਹੀ ਦਿੱਤੀ, ਤੇ ਕੁਝ ਕਿਤਾਬਾਂ ਐਵੇਂ ਦੀਆਂ ਜਿਹਦੇ ਵਿੱਚ ਵੀ ਉਹ ਗੁਰੂ ਸਾਹਿਬ ਨੇ ਇਹ ਗੜ੍ਹੀ ਮੁੱਲ ਖਰੀਦੀ। ਇਸ ਦੀ ਕਿੰਨੀ ਸੱਚਾਈ ਹੈ?
ਦੇਖੋ, ਇਹ ਨਾ ਹਰ ਰਾਈਟਰ ਦਾ ਇੱਕ ਨਜ਼ਰੀਆ ਹੁੰਦਾ ਹੈ।
ਹੂੰ।
ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਜਦੋਂ ਉਹਨਾਂ ਦਾ ਪੰਦਰਾਂ ਸੌ ਸੱਠ ਦੇ ਵਿੱਚ ਨੌ ਸੌ ਤੀਹ ਪਿੰਡਾਂ ਦਾ ਟਿੱਕਾ ਹੋਇਆ ਅਤੇ ਉਹ ਜਨਤਾ ਦੀ ਇੰਨੀ ਸੇਵਾ ਕਰਦੇ ਸਨ ਰਾਏ ਸਾਹਿਬ, ਉਹਨਾਂ ਨੂੰ ਰਾਏ ਦੀ ਉਪਾਧੀ ਮਿਲੀ।
ਹੂੰ। ਹੂੰ। ਜੀ। ਹੂੰ।
ਔਰ ਜਦੋਂ ਰਾਏ ਜਗਤ ਚੰਦ ਔਰ ਰਾਏ ਬੁੱਧੀ ਚੰਦ ਜੀ ਇੱਥੇ ਸਨ, ਉਸ ਟਾਈਮ ਉਹ ਬਹੁਤ ਬੜੇ ਜ਼ਿਮੀਂਦਾਰ ਔਰ ਇੱਕ ਰਾਜੇ ਸਨ ਛੋਟੀ ਰਿਆਸਤ ਦੇ।
ਹੂੰ। ਜੀ।
ਤਾਂ ਇਹ ਤਾਂ ਪੋਸੀਬਲ ਹੀ ਨਹੀਂ ਤਾਂ ਹੋਇਆ ਕਿ ਜਦੋਂ ਕਿ ਉਹ ਗੁਰੂ ਸਾਹਿਬ ਦੇ ਅਨੰਨ ਭਗਤ ਸਨ, ਉਹਨਾਂ ਗੁਰੂ ਸਾਹਿਬ ਨਾਲ ਪਹਿਲਾਂ ਵੀ ਜੁੜੇ ਹੋਏ ਸਨ, ਤਾਂ ਇਹ ਤਾਂ ਕੋਈ ਕਿਤੇ ਹੈ ਹੀ ਨਹੀਂ ਦਰਜ ਕਿ ਉਹਨਾਂ ਨੇ ਉਹਨਾਂ ਤੋਂ ਪੈਸੇ ਲਏ।
ਹੂੰ। ਜੀ। ਹੂੰ।
ਉਹ ਤਾਂ ਆਪਣੇ ਆਪ ਕਵੀ ਉਸ ਟਾਈਮ ਦੇ ਜੋ ਸਮਕਾਲੀਨ ਕਵੀ ਸੈਨਪਤਾ, ਉਹਨਾਂ ਨੇ ਹੀ ਲਿਖਿਆ ਹੋਇਆ ਕਿ ਉਹਦਾ ਜ਼ਿਮੀਂਦਾਰ ਨੇ ਦੱਸਿਆ ਕਿ ਆਓ ਜੀ ਮਹਾਰਾਜ ਗੜ੍ਹੀ ਦੇ ਵਿੱਚ ਚਰਨ ਪਾਓ, ਤੁਸੀਂ ਉੱਥੇ ਰਹੋ।
ਹੂੰ। ਚਮਕੌਰ ਸਾਹਿਬ ਦੀ ਜੰਗ ਤੋਂ ਪਹਿਲਾਂ ਵੀ ਗੁਰੂ ਸਾਹਿਬ ਨਾਲ ਤੁਹਾਡੇ ਪੁਰਖਿਆਂ ਦਾ ਸੰਬੰਧ।
ਦਾ ਸੰਬੰਧ ਸੀ ਔਰ ਅਕਸਰ ਸਾਡੇ ਪੂਰਵਜ ਜਾਂਦੇ ਰਹਿੰਦੇ ਸਨ ਅਨੰਦਪੁਰ ਸਾਹਿਬ, ਉਹਨਾਂ ਦੇ ਦਰਸ਼ਨ ਕਰਦੇ ਸਨ, ਆਸ਼ੀਰਵਾਦ ਲੈਂਦੇ ਸਨ ਗੁਰੂ ਸਾਹਿਬ ਦਾ, ਅਤੇ ਉਹ ਆਸ਼ੀਰਵਾਦ ਅੱਜ ਵੀ ਪੀੜ੍ਹੀ ਦਰ ਪੀੜ੍ਹੀ ਸਾਡੇ ਸਾਰੇ ਪਰਿਵਾਰਾਂ 'ਤੇ ਬਣਿਆ ਹੋਇਆ ਹੈ।
ਹੂੰ। ਜੀ। ਹੂੰ। ਜੀ। ਮੈਂ ਉਸੇ ਸਵਾਲ ਤੇ ਆਉਣਾ, ਕਾਫੀ ਲੰਬਾ ਪਰਿਵਾਰ ਆ, ਤੁਸੀਂ ਦਸਵੀਂ ਗਿਆਰ੍ਹਵੀਂ ਪੀੜ੍ਹੀ ਹੋਵੋਗੇ।
ਜੀ।
ਕਾਫੀ ਜਣੇ ਹੋ ਗਏ ਹੋਣੇ।
ਹਾਂ, ਘਰ ਬਹੁਤ ਸਾਡੇ ਤੀਹ ਪੈਂਤੀ ਤਾਂ ਘਰ ਹੀ ਹੋ ਗਏ ਸਾਡੇ ਉਹਨਾਂ ਦੇ ਅੱਗੇ ਬਾਬਿਆਂ ਦੇ ਚੱਲਦੇ ਹੋਏ।
ਤੁਸੀਂ ਹੂੰ ਹੂੰ ਸਭ ਤੇ ਗੁਰੂ ਸਾਹਿਬ ਦੀ ਕਿਰਪਾ।
ਪੂਰੀ ਫੁੱਲ ਕਿਰਪਾ ਜੀ, ਸਭ ਆਪਣੇ ਆਪਣੇ ਕਿੱਤੇ ਦੇ ਵਿੱਚ ਇੰਜੀਨੀਅਰ, ਡਾਕਟਰ, ਟੀਚਰ, ਬਿਜ਼ਨਸਮੈਨ ਅਤੇ ਸਾਰੇ ਬੜਾ ਬਹੁਤ ਵਧੀਆ ਆਪਣੇ ਆਪਣੇ।
ਹੂੰ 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 ਤੁਸੀਂ ਤੁਹਾਡਾ ਕੀ ਕੀ ਕੀਤਾ?
ਮੈਂ ਤਾਂ ਜੀ ਆਜ਼ਾਦੀ ਤੋਂ ਬਾਅਦ ਦਾਦਾ ਜੀ ਵੀ ਦੋ ਵਾਰ ਪੰਚ ਰਹੇ ਗ੍ਰਾਮ ਪੰਚਾਇਤ, ਅਤੇ ਇੰਨੇ ਧਾਰਮਿਕ ਸ਼ਖਸੀਅਤ ਦੇ ਮਾਲਕ ਸਨ ਔਰ ਇੰਨਾ ਇੱਜ਼ਤ ਪਿਆਰ ਸੀ ਕਿ ਸਾਡੇ ਬਾੜੇ ਦੇ ਵਿੱਚ ਬੈਠਕ ਹੋ ਜਾਂਦੀ ਸੀ ਅਤੇ ਉਹ ਜਦੋਂ ਕਹਿ ਦਿੰਦੇ ਤੇ ਵੀ ਇਹ ਭਾਈ ਪੰਚਾਇਤ ਮੈਂਬਰ ਹੈ, ਇਹ ਸਰਪੰਚ ਹੈ, ਅਤੇ ਉਹੀ ਬਣ ਜਾਂਦਾ ਸੀ।
ਹੂੰ ਜੀ। ਹੂੰ ਹੂੰ
ਇੰਨਾ ਮਾਣ ਸਤਿਕਾਰ ਸੀ ਕਿ ਮੰਨ ਲੈਂਦੇ ਸਨ ਕਿ ਚੌਧਰੀ ਸਾਹਿਬ ਨੇ ਕਹਿ ਤਾ ਤਾਂ ਉਹ ਸਰਪੰਚ।
ਹੂੰ ਜੀ। ਹੂੰ
ਅਤੇ ਉਸ ਤੋਂ ਬਾਅਦ ਫਿਰ ਮੇਰੇ ਤਾਇਆ ਜੀ ਰਹੇ ਅਤੇ ਉਸ ਤੋਂ ਬਾਅਦ ਮੈਂ ਰਿਹਾ, ਫਿਰ ਕੌਂਸਲਰ ਬਣ ਗਈ ਸਾਡੇ, ਫਿਰ ਮੈਂ ਕੌਂਸਲਰ ਬਣਿਆ ਜੀ।
ਹੂੰ ਤੁਸੀਂ ਕੌਂਸਲਰ ਵੀ ਰਹੇ।
ਹਾਂ, ਅਤੇ ਉਸ ਤੋਂ ਬਾਅਦ ਫਿਰ ਕਾਂਗਰਸ ਪਾਰਟੀ 'ਚ ਅਹੁਦੇ ਰਹੇ।
ਹੂੰ ਹੂੰ
ਮੈਂ ਚੌ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਇੱਕੀ ਤੱਕ ਅਖਿਲ ਭਾਰਤੀ ਖੱਤਰੀ ਮਹਾਸਭਾ ਦਾ ਪੰਜਾਬ ਦਾ ਅਧਿਅਕਸ਼ ਰਿਹਾ ਅਤੇ ਇਹ ਵੀ ਗੁਰੂ ਮਹਾਰਾਜ ਦੀ ਕਿਰਪਾ ਹੈ।
ਹੂੰ ਹੂੰ ਜੀ।
ਅਤੇ ਅੱਜ ਸਮੇਂ ਦੇ ਵਿੱਚ ਦਾਸ ਡਾਇਰੈਕਟਰ ਮਾਰਕਫੈੱਡ ਪੰਜਾਬ ਸੇਵਾਵਾਂ ਨਿਭਾ ਰਹੇ
ਰਾਣਾ ਜੀ, ਜਦੋਂ ਤੁਸੀਂ ਅਹ, ਸਭਾ ਸਟਾਰਟ ਹੁੰਦੀ ਹੈ ਆਪਣੀ, ਤੁਸੀਂ ਫਿਰ ਪੂਰਾ ਪਰਿਵਾਰ ਇਕੱਠਾ ਹੋ ਕੇ ਜਾਂਦੇ ਹੋ?
ਜੀ। ਪਹਿਲਾਂ ਤਾਂ ਸਾਡੇ ਪਰਿਵਾਰ ਇੱਥੇ ਚਕੰਡੀ 'ਚ ਇਕੱਠੇ ਹੁੰਦੇ ਸਨ ਅਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਦਾਦਾ ਜੀ 'ਤੇ ਦੇਖਿਆ ਤਾਂ ਅਸੀਂ ਜਿਹੜੇ ਬਾਕੀ ਘੋੜੇ ਬਾਏ ਰਾਜਪੂਤਾਂ ਦੇ ਪਿੰਡ ਹਨ ਅਤੇ ਅਸੀਂ ਉਹਨਾਂ ਨੂੰ ਵੀ ਬੁਲਾਉਣਾ ਸ਼ੁਰੂ ਕਰ ਦਿੱਤਾ, ਕਿਉਂ ਪਹਿਲਾਂ ਕੁਛ ਬਜ਼ੁਰਗ ਆਉਂਦੇ ਸਨ, ਹੁਣ ਸਾਰੇ ਆਉਂਦੇ ਹਨ।
ਹੂੰ ਜੀ। ਹੂੰ ਹੂੰ ਹੂੰ
ਤਾਂ ਅਸੀਂ ਇਸ ਤਰੀਕ ਨੂੰ, ਇਹ ਇਸ ਵੀਹ ਤਰੀਕ ਨੂੰ ਵੀ, ਪਹਿਲੇ ਦੀਵਾਨ ਨੂੰ ਵੀ, ਅਤੇ ਜਿੰਨੇ ਸਾਡੇ ਘੋੜੇ ਵਹੇ ਰਾਜਪੂਤਾਂ ਦੇ ਪਿੰਡ ਹਨ, ਚਾਹੇ ਹਰਿਆਣੇ 'ਚ ਹਨ, ਚਾਹੇ ਪੰਜਾਬ ਦੇ ਹਨ, ਅਸੀਂ ਸਭ ਨੂੰ ਸੁਨੇਹਾ ਲਾਉਂਦੇ ਹਾਂ ਕਿ ਤੁਸੀਂ ਪਹਿਲੇ ਦੀਵਾਨ ਨੂੰ ਚਮਕੌਰ ਸਾਹਿਬ ਆਓ, ਆਪਾਂ ਇਕੱਠੇ ਹੋ ਕੇ ਗੁਰਦੁਆਰਾ ਗੜ੍ਹੀ ਸਾਹਿਬ ਗੁਰੂ ਮਹਾਰਾਜ ਦੇ ਚਰਨਾਂ 'ਚ ਆਪਣੇ ਨਮਨ ਕਰਨਾ ਹੈ, ਸ਼ਰਧਾ ਦੇ ਫੁੱਲ ਅਰਪਿਤ ਕਰਨੇ ਹਨ ਔਰ ਕਾਮਨਾ ਕਰਨੀ ਹੈ, ਬੇਨਤੀ ਕਰਨੀ ਹੈ ਕਿ ਉਹਨਾਂ ਦੀ ਕਿਰਪਾ ਇਸੇ ਤਰ੍ਹਾਂ ਸਾਡੇ ਸਾਰੇ ਪਰਿਵਾਰਾਂ 'ਤੇ, ਭਾਈਆਂ 'ਤੇ, ਬਜ਼ੁਰਗਾਂ 'ਤੇ ਬਣਿਆ ਰਹੇ।
ਜੀ। ਹੂੰ ਜੀ। ਹੂੰ ਜੀ। ਹੂੰ ਬਣੀ। ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹ ਨੇ ਰਾਣਾ ਹਰਿੰਦਰ ਸਿੰਘ ਜੀ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।